ਜੱਜਾ ਜੋ ਤਨ ਜੀਵਤ ਜਰਾਵੈ, ਜੋਬਨ ਜਾਰ ਜੁਗਤੀ ਸੋ ਪਾਵੈ।
ਜੱਜਾ ਅੱਗੇ ਜੱਜਾ ਆ ਗਿਆ।
ਜੋ ਤਨ ਜੀਵਤ ਜਰਾਵੈ,
ਜੱਜਾ ਜਿਹੜਾ ਆਦਮੀ ਜੋ ਤਨ
ਜੀਵਤ ਜਰਾਵੈ,
ਜੀਵਤ ਜਲਾਵਾ, ਜਿਹੜਾ ਆਦਮੀ ਸਰੀਰ ਨੂੰ ਜਿਉਂਦੇ ਨੂੰ ਜਾਲ ਦੇਵੇ, ਇਹ ਮੰਨ ਲਵੇ ਵੀ ਇਹ ਸੁਆਹ ਦੀ ਪੋਟਲੀ ਹੈ, ਜਿਵੇਂ ਉਹ ਕਹਿੰਦਾ ਫਰੀਦ ਬੰਨੋ 28 ਪੋਟਲੀ, ਉਹ ਇਹ ਸਮਝੇ ਜਿਹੜਾ ਮੈਂ ਸਰੀਰ ਲਈ ਫਿਰਦਾ ਮੇਰੇ ਉੱਤੇ ਸੁਆਹ ਦੀ ਢੇਰੀ ਹੈ ਲੱਦੀ ਹੋਈ, ਅਗਰ ਤਾਂ ਸੁਆਹ ਦੀ ਪੋਟਲੀ ਬਣਨਾ ਹੀ ਹੈ ਨਾ। ਅੱਜੇ ਮੰਨ ਲਾ ਵੀ ਸੁਆਹ ਦੀ ਪੋਟਲੀ ਹੈ, ਜਦੋਂ ਸੁਆਹ ਦੀ ਪੋਟਲੀ ਬਣਨਾ ਉਦੋਂ ਤਾਂ ਹਾਜ਼ਰ ਨਹੀਂ ਹੋਣਾ, ਉਦੋਂ ਨਹੀਂ ਤਾਂ ਦੇਖਣੀ ਹੈ ਸੁਆਹ ਦੀ ਪੋਟਲੀ। ਹੁਣ ਦੇਖ ਸੁਆਹ ਦੀ ਪੋਟਲੀ ਦੇ ਰੂਪ ਚ ਮੰਨ ਕੇ ਚੱਲ ਇਹਨੂੰ, ਹੁਣ ਕਿੱਥੇ ਲੈ ਕੇ ਜਾਣੀ ਹੈ, ਕਿੱਥੇ ਸੁੱਟਣੀ ਹੈ, ਤਾਂ ਕੀ ਕਰਨਾ ਇਹਦਾ? ਇਹਦੇ ਨਾਲ ਤਾਂ ਲੋਕ ਭਾਂਡੇ ਵੀ ਨਹੀਂ ਮਾਂਜਦੇ। ਦੂਈ ਸੁਆਹ ਪਾਥੀਆਂ ਦੀ ਹੋਵੇ, ਉਹਦੇ ਨਾਲ ਭਾਂਡੇ ਮਾਂਜ ਲੈਂਦੇ ਨੇ, ਲੱਕੜੀ ਦੀ ਸੁਆਹ ਵੀ ਕੰਮ ਆ ਜਾਂਦੀ ਹੈ। ਉਹ ਇਹਦੀ ਤਾਂ ਲੋਕ ਖਾਦ ਵੀ ਨਹੀਂ ਪਾਉਂਦੇ, ਦੂਈ ਦੀ ਖਾਦ ਵੀ ਪਾ ਦਿੰਦੇ ਨੇ। ਇਹ ਤਾਂ ਸੰਸਾਰ ਦੇ ਸਾਡੇ ਦ੍ਰਿਸ਼ਟੀਕੋਣ ਤੋਂ, ਸੰਸਾਰੀਆਂ ਦੀ ਦ੍ਰਿਸ਼ਟੀਕੋਣ ਤੋਂ ਸਭ ਤੋਂ ਨਿਕੰਮੀ ਸੁਆਹ ਹੈ। ਸੁਆਹ ਵੀ ਜਿਹੜੀ ਪਿੱਛੇ ਪੈਦਾ ਉਹ ਵੀ ਨਿਕੰਮੀ ਹੈ, ਵਧੀਆ ਸੁਆਹ ਨਹੀਂ ਹੈ। ਇਹਨੂੰ ਤਾਂ ਕੋਈ, ਇਹ ਤੋਂ ਤਾਂ ਡਰਦੇ ਨੇ ਲੋਕ ਸੁਆਹ ਤੋਂ ਵੀ, ਦਰਿਆਵਾਂ 'ਚ ਪਾ ਕੇ ਆਉਂਦੇ ਨੇ ਜਾ ਕੇ, ਕਬਰਾਂ ਤੋਂ ਲੋਕ ਡਰਦੇ ਨੇ, ਸੁਆਹ ਹੁੰਦੀ ਹੈ ਵਿੱਚ ਹੋਰ ਕੀ ਹੁੰਦਾ। ਤੂੰ ਇਹਦੇ ਨਾਲ ਪ੍ਰੇਮ ਕਰੀ ਫਿਰਦਾ, ਬੜਾ ਅਕਲਮੰਦ ਹੈ। ਜੋ ਤਨ ਜੀਵਤ ਜਰਾਵਾ,
ਜੋਬਨ ਜਾਰ ਜੁਗਤੀ ਸੋ ਪਾਵੈ,
ਜੋਬਨ ਜਾਰ ਉਹ ਜਾਣਦਾ ਆਪਣੀ ਜਿਹੜਾ ਹੰਕਾਰ ਹੈ, ਹੰਕਾਰ ਹੈ ਨਾ ਜਿਹੜਾ, ਇਹ ਹੰਕਾਰ ਜਾਣਦਾ, ਹੰਕਾਰ ਵੀ ਜੋਬਨ ਹੈ ਇੱਕ, ਹੰਕਾਰ ਜਲ ਜਾਂਦਾ ਉਹਦਾ, ਸਰੀਰ ਦਾ ਹੰਕਾਰ ਹੈ ਨਾ, ਸਰੀਰ ਦੀ ਜਿਹੜੀ ਮਾਇਆ ਉਹ ਜਲ ਜਾਂਦੀ ਹੈ। ਜੋਬਨ ਜਾਲ ਉਹ ਹੁਣ ਸਰੀਰ ਬਹੁਤ ਚੰਗਾ ਲੱਗਦਾ ਜੋਬਨ, ਜੇ ਸੁਆਹ ਦੀ ਪੋਟਲੀ ਮੰਨੇ ਜੋਬਨ ਆਪੇ ਜਲ ਗਿਆ।
ਜੁਗਤੀ ਸੋ ਪਾਵੈ।
ਉਹ ਜੋਬਨ ਦੇ ਵਿੱਚ ਸਰੀਰ ਕਿੰਨਾ ਵਧੀਆ ਲੱਗਦਾ, ਤੇ ਸੁਆਹ ਮੰਨ ਲਈ ਉਹਨੂੰ ਪੋਟਲੀ ਫਿਰ ਵਧੀਆ ਲੱਗੂ। ਆਹ ਗੱਲ ਹੈ, ਜੋਬਨ ਜਲ ਗਿਆ, ਹੁਣ ਇਹ ਜਾਲ ਲੋ, ਜਲ ਗਿਆ ਮੰਨੇ ਲੈਣਾ। ਅੱਗੇ ਦੇਖ ਲਓ 2 ਸਾਲ, 4 ਸਾਲ, 10 ਸਾਲ, 20 ਸਾਲ ਅੱਗੇ ਕੀ ਹੋਣਾ।
ਜਿਹੜੀ ਅੱਜ ਫਸਲ ਬੀਜੀ ਹੈ, ਆਖਰ ਉਹਨੇ ਪੱਕਣਾ ਹੀ ਹੈ, ਪੱਕਦੀ ਹੋਈ ਹੈ। ਫਿਰ ਇਹਨੂੰ ਪਾਣੀ ਵੀ ਕਢਾ ਰੱਖਿਓ ਕਣਕ ਨੂੰ, ਇਹਦੀ ਹਰੀ ਰਹਿਣੀ, ਇਹ ਆਪੇ ਗਿਰ ਜਾਣੀ ਹੈ ਥੱਲੇ ਜੇ ਨਾ ਵੱਢੀ। ਇਹ ਜਿਹੀ ਸਰੀਰ ਦੀ ਗੱਲ। ਜੋਬਨ ਜਾਰ
ਜੁਗਤੀ ਸੋ ਪਾਵੈ।
ਜੁਗਤੀ ਸੋ ਪਾਵੈ।
ਜੁਗਤੀ ਸੋ ਪਾਵੈ। ਜੋਬਨ ਜਦ ਜਲ ਜਾਂਦਾ ਨਾ, ਜਦ ਹੰਕਾਰ ਜਲ ਜਾਂਦਾ, ਫਿਰ ਜੁਗਤੀ ਲੱਭਦਾ, ਵੀ ਛੁੱਟਣ ਦੀ ਵਿਧੀ ਫੇਰ ਲੱਭਦਾ। ਭਈ ਜਿਹੜੀ ਛੁਟਕਾਰਾ ਹੈ, ਇਹ ਤਾਂ ਪੋਟਲੀ ਹੈ ਉਹ। ਇਹਦੇ ਬਾਅਦ ਆਸਰਾ ਕੀ ਬਣਾਊਗਾ? ਆਤਮਾ ਦਾ ਆਸਰਾ ਕੀ ਹੈ? ਆਸਰਾ ਆਤਮਾ ਦਾ ਸਰੀਰ ਤਾਂ ਰਿਹਾ, ਅੱਜ ਤਾਂ ਸਰੀਰ ਆਸਰਾ ਆਤਮਾ ਦਾ। ਜੇ ਆਤਮਾ ਸੁਆਹ ਹੋ ਗਈ, ਫਿਰ ਸਰੀਰ ਦਾ ਆਸਰਾ ਕੀ ਹੈ? ਜੇ ਅੱਜ ਆ ਸੁਆਹ ਦੀ ਪੋਟਲੀ ਮੰਨਾਂਗੇ ਤਾਂ ਅੱਜ ਤੋਂ ਆਸਰੇ ਦੀ ਲੋੜ ਪੈਦਾ ਹੋ ਜੂ। ਜਦ ਬੱਚਾ ਜੰਮਦਾ, ਚਾਹੇ ਕੁੜੀ ਹੈ ਚਾਹੇ ਮੁੰਡਾ, ਜਦ ਤੱਕ ਉਹਦੇ ਵਿਆਹ ਦੀ ਵਿਉਂਤ ਹੋ ਜਾਂਦੀ ਹੈ ਸ਼ੁਰੂ, ਜਦ ਤੱਕ ਉਹਦੀਆਂ ਲੋੜਾਂ ਦੀ ਵਿਉਂਤ ਸ਼ੁਰੂ ਹੋ ਜਾਂਦੀ ਹੈ। ਕਿਉਂਕਿ ਮੂਹਰੇ ਆ ਗਿਆ ਨਾ, ਖਿਆਲ ਪੈਦਾ ਹੋਇਆ ਨਾ, ਫਿਰ ਉਹਨੂੰ ਦੇਖ ਕੇ ਹੀ ਖਿਆਲ ਪੈਦਾ ਹੋਇਆ। ਇਵੇਂ ਜਦ ਸੁਆਹ ਦੀ ਪੋਟਲੀ ਮੰਨ ਰਿਹਾ, ਹੁਣ ਆਤਮਾ ਦੀ ਲੋੜ ਇਹ ਹੋ ਗਈ ਵੀ ਸਰੀਰ ਤੋਂ ਬਾਅਦ 2 ਸਾਲ ਨੂੰ, 4 ਸਾਲ ਨੂੰ, 10 ਸਾਲ ਨੂੰ ਇਹ ਕਾਹਦੇ ਸਹਾਰੇ ਖੜੂਗੀ? ਹੁਣ ਤਾਂ ਸਰੀਰ ਥੰਮੀ ਹੈ ਇਹਦੀ, ਫੇਰ ਥੰਮੀ ਕੀ ਬਣੂ? ਐ ਸਮਝ ਲਓ, ਜਿੱਦਣ ਇਹ ਗੱਲ ਸੁਣ ਲਈ, ਸਮਝ ਲਈ, ਉਹ ਬੱਚਾ ਪੈਦਾ ਹੋ ਗਿਆ। ਉਦਣ ਗਿਆਨ ਰੂਪੀ ਬੱਚਾ ਪੈਦਾ ਹੋ ਗਿਆ। ਜੇ ਤਾਂ ਗਿਆਨ ਪੈਦਾ ਹੋਇਆ ਤਾਂ ਮੁੰਡਾ ਪੈਦਾ ਹੋ ਗਿਆ। ਜੇ ਵਿਦਿਆ ਆਈ ਹੈ, ਸਮਝ ਆਈ ਹੈ, ਤਾਂ ਲੜਕੀ ਪੈਦਾ ਹੋ ਗਈ। ਕੋਈ ਲੜਕਾ ਲੜਕੀ ਵੇਚੇ ਕੋਈ, ਪਰ ਇਹ ਤਾਂ ਪਰਮੇਸ਼ਰ ਨਹੀਂ ਵੇਚਦਾ, ਪਰਮੇਸ਼ਰ ਫਰੀ ਦਿੰਦਾ।
ਵੇਚੇ ਕੋਈ ਲੜਕੀ ਵੇਚੇ।
ਪਰਮੇਸ਼ਰ ਵਾਲਾ ਲੜਕਾ ਲੜਕੀ ਫਰੀ ਹੈ, ਦੁਨੀਆ ਵਾਲੇ ਵਿਕਾਊ ਨੇ। ਦੁਨਿਆਵੀ ਗਿਆਨ ਵਿਕਾਊ ਹੈ, ਇਹ ਫਰੀ ਹੈ। ਜਦ ਕਹਿੰਦਾ ਬੰਨ 28 ਪੋਟਲੀ ਫਰੀ ਦਾ ਗਿਆਨ, ਲੜਕਾ ਲੜਕੀ, ਇਹ ਫਰੀ ਦਾ ਹੀ ਹੈ ਬੱਚਾ। ਇਹਦਾ ਵਿਆਹ ਸੋਚੋ ਕਿਵੇਂ ਹੋਊਗਾ ਹੁਣ। ਇਹਦਾ ਵਿਆਹ ਚਾਹੀਦਾ, ਵਿਆਹ ਹੋਆ ਮੇਰੇ ਬਾਬਲਾ,
ਗੁਰਮੁਖੀ ਗੁਰਮੁਖੀ ਹਰ ਪਾਇਆ।
ਵਿਆਹ ਤਾਂ ਜਦ ਹੋਊ ਜਾਂ ਗੁਰਮੁਖ ਹਰ ਪਾਊਗਾ। ਹਾਲ ਤਾਂ ਇਹਦੇ ਨਾਲ ਇਹਦਾ ਆਸਰਾ, ਫਿਰ ਕੀ ਹੋਊ?
ਵਿਆਹ ਵੀ ਇਹਦਾ ਹੀ ਕਰਦਾ।
ਵਿਆਹ ਵੀ ਇਹਦੇ ਨਾਲ ਕਰਦਾ, ਇਹ ਤੇ ਖੜਾ, ਇਹ ਤੇ ਵਿਆਹ ਖੜਾ।
ਸਭ ਕੁਝ ਇਹਨਾਂ ਨੇ ਤਾਂ ਧਿਆਨ ਨਹੀਂ ਦਿੱਤਾ Gurbani ਨੂੰ। Gurbani ਤਾਂ ਪਲਟ ਕੇ ਰੱਖ ਦਿੰਦੀ ਹੈ ਸਭ ਕੁਝ। ਇੱਥੇ ਆ ਕੇ ਭਗਤਾਂ ਤੇ ਸਾਰੀਆਂ ਜੋੜ ਕੇ ਮੈਂ ਆ ਜਾਊਗਾ।
ਜੋੜ ਕਰ ਦੇਣਾ।
ਇਹਨਾਂ ਦਾ ਵਿਆਹ ਸਰੀਰ ਦਾ, ਉਹਦਾ ਆਤਮਾ ਦਾ, ਉਹਦਾ ਆਤਮਾ ਦਾ ਆਸਰਾ, ਇਹਨਾਂ ਦੇ ਸਰੀਰ ਦਾ ਆਸਰਾ, ਸਭ ਕੁਝ ਪਲਟ ਗਿਆ। ਹਾਂਜੀ,
ਅਸ ਜਰ ਪਰ ਜਰ ਜਰ ਜਬ ਰਹੈ, ਤਬ ਜਾਏ ਜੋਤ ਉਜਾਰੂ ਲਹੈ।
ਅਸ ਜਰ ਜਦੋਂ ਮੈਂ ਜਲ ਜਾਂਦੀ, ਆਪਣਾ ਆਪਾ ਜਲ ਜਾਂਦਾ ਹੈ। ਜਿਹੜੀ ਮੈਂ ਹੈ ਨਾ, ਜਦੋਂ ਮੈਂ ਤਿਆਗ ਦਿੰਦਾ ਹੈ ਸਰੀਰ ਨੂੰ, ਮੈਂ ਕਹਿੰਦਾ ਮੈਂ ਤਾਂ ਸੁਆਹ ਦੀ ਪੋਟਲੀ ਹੋ ਗਈ, ਉਹ ਤਾਂ ਜਲ ਗਈ।
ਜੋਬਨ ਜਲ ਗਿਆ,
ਜਦ ਸਰੀਰ ਜਲ ਗਿਆ, ਅਸ ਜਰ ਮੇਰਾ ਜਲ ਗਿਆ ਤਾਂ ਸਭ ਦਾ ਹੀ ਜਲ ਗਿਆ, ਸਮਝੋ।
ਭਰ ਗਿਆ।
ਕਮ ਸੇ ਕਮ ਜਿਹੜੇ
ਪਰ ਜਰ
ਸੁੱਤ ਮੀਤ ਭਰਾਤਾ ਜਿਨ੍ਹਾਂ ਨਾਲ ਸਨੇਹ ਹੈ, ਜਿਹੜੇ ਆਪਣੇ ਨੇ, ਉਹਨਾਂ ਨੂੰ ਤਾਂ ਜਲ ਲਿਆ ਮੰਨ ਲਓ, ਉਹ ਵੀ ਸੁਆਹ ਦੀਆਂ ਢੇਰੀਆਂ ਹੀ ਨੇ। ਫਿਰ ਤਾਂ ਸਾਰੇ ਹੋ ਗਏ। ਕੋਈ ਜਾਂ ਇੱਕ ਨੂੰ ਮੰਨ ਲਿਆ ਸਾਰਿਆਂ ਤੇ ਲਾਗੂ ਹੋ ਜਾਣੀ ਹੈ, ਫਾਰਮੂਲਾ ਤਾਂ ਸਾਰਿਆਂ ਤੇ ਲਾਗੂ ਹੋਣਾ। ਜੇ ਕਹੋ ਆਹ ਤਾਂ ਸੁਆਹ ਦੀ ਢੇਰੀ ਹੈ, ਘਰ ਵਾਲੀ ਬੈਠੀ ਇਹ ਕੀ ਹੈ, ਉਹਨੂੰ ਕਿਵੇਂ ਕਹਿ ਦੂ? ਉਹ ਕਹੋ ਇਹ ਵੀ ਸੁਆਹ ਦੀ ਢੇਰੀ ਹੋਈ ਹੈ, ਕਹਿਣਾ ਪਊ ਨਾ। ਨਹੀਂ ਤਾਂ ਤੂੰ ਕਿਵੇਂ ਹੈ ਕਿਵੇਂ, ਉਹ ਵੀ ਸੁਆਹ ਦੀ ਢੇਰੀ ਹੋਈ ਹੈ। ਫਿਰ ਢੇਰੀਆਂ ਹੀ ਲੱਗਣਗੀਆਂ ਸਾਰੀਆਂ ਸੁਆਹ ਦੀਆਂ। ਅਸ ਜਰ ਪਰ ਜਰ
ਜਰ ਜਬ ਰਹੈ,
ਪ੍ਰਾਣੀ ਕਿਆ ਤੇਰਾ ਕਿਆ, ਅਸ ਜਰ ਪਰ ਜਰ ਹੋ ਗਿਆ ਨਾ।
ਮੇਰਾ
ਉਹ ਭਾਈ ਜੇ ਤੇਰਾ ਨਹੀਂ ਤਾਂ ਮੇਰਾ ਵੀ ਕੁਝ ਨਹੀਂ ਇੱਥੇ। ਜੈਸੇ ਤਰਵਰ ਪੰਖੀ ਬਸੇਰਾ, ਇਹ ਤਾਂ ਪੰਛੀ ਬੈਠਾ ਟਾਹਣੀ ਤੇ, ਕੋਈ ਚਿਰ ਉੱਡ ਜਾਣਾ।
ਬਸੇਰਾ।
ਅਸ ਜਰ ਪਰ ਜਰ ਜਰ ਜਬ ਰਹਾ, ਜਦ ਇਸ ਤਰੀਕੇ ਨਾਲ ਜਲ ਕੇ ਜੋ ਕੁਝ ਬਚਦਾ ਬਾਅਦ ਚ, ਬਾਕੀ ਬਚਦੀ ਹੈ ਸੁਆਹ ਦੀ ਢੇਰੀ।
ਜਰ ਜਬ ਰਹੈ
ਜੋਗੀ ਬਪਰਾ ਖੇਲਿਆ ਆਸਣ ਰਹੀ ਵਿਭੂਤ, ਆਸਣ ਤੇ ਕੀ ਰਹਿ ਗਈ ਸੁਆਹ। ਉਹ ਵੀ ਕਬੀਰੇ ਕਹਿੰਦਾ ਉੱਥੇ ਵੀ ਵਪਰਾ ਜੋਗੀ ਬਪਰਾ ਖੇਲਿਆ ਆਸਣ ਰਹੀ
ਵਿਭੂਤ
ਭਭੂਤ
ਵਿਭੂਤ ਰਹਿ ਗਿਆ ਵੀ ਅਸ ਜਰ ਪਰ ਜਰ ਜਬ ਰਹੇ
ਤਬ ਜਾਏ ਜੋਤ ਉਜਾਰੂ ਲਹੈ।
ਤੋ ਜਾਏ ਤਬ ਜਾਏ ਜੋਤ ਉਜਾਗਰ ਹੈ, ਤਾਂ ਜੋਤ ਤੇ ਦ੍ਰਿਸ਼ਟੀ ਜਾਂਦੀ ਹੈ, ਨਹੀਂ ਮਾਇਆ 'ਚ ਰਹਿੰਦੀ ਹੈ ਦ੍ਰਿਸ਼ਟੀ, ਮਾਇਆ ਤੋਂ ਅੱਗੇ ਨਹੀਂ ਜਾਂਦੀ। ਜਦ ਸੁਆਹ ਦੀਆਂ ਢੇਰੀਆਂ ਮੰਨ ਲਿਆ ਸਾਰਿਆਂ ਨੂੰ, ਫਿਰ ਜਾ ਕੇ ਜੋਤ ਦੀ ਖਿਆਲ ਆਉਂਦਾ ਵੀ ਜੋਤ ਕੀ ਹੈ। ਜਿੰਨਾ ਚਿਰ ਦੀਂਹਦੇ ਨੇ ਸਾਰੇ ਸਰੀਰ, ਓਨਾ ਚਿਰ ਜੋਤ ਦਾ ਤਾਂ ਮਤਲਬ ਹੀ ਨਹੀਂ ਹੈ।
ਜਿੱਦਣ ਸੁਆਹ ਮੰਨ ਲਈ, ਉਦਣ ਕੋ ਵੀ ਜਿਹੜਾ ਨਿਕਲ ਗਿਆ ਉਹ ਕੀ ਹੈ? ਉਹ ਤੋਂ ਚਲਤ ਪਿਆ। ਉਹ ਚਲਤ ਪਿਆ ਕੌਣ ਹੈ? ਚਲਤ ਪਿਆ ਕੌਣ ਬੁਆਰੇ?
ਕੌਣ ਮੂਆ ਬ੍ਰਹਮ ਗਿਆਨੀ।
ਬ੍ਰਹਮ ਗਿਆਨੀ ਮਿਲ ਕਰੋ ਵਿਚਾਰ। ਉਹ ਤੋਂ ਚਲਤ ਵਿਚਾਰ ਉਦੋਂ ਸ਼ੁਰੂ ਹੋਣੀ ਹੈ ਬ੍ਰਹਮ ਗਿਆਨ ਦੀ, ਜਦ ਢੇਰੀਆਂ ਸੁਆਹ ਦੀਆਂ ਬਣ ਜਾਣੀਆਂ। ਓਨਾ ਚਿਰ ਤਾਂ ਹੋਰੇ ਬਹੁਤ ਕੁਛ ਹੈ, ਓਨਾ ਚਿਰ ਸਮਝਣ ਨੂੰ ਹੋਰੇ ਬਹੁਤ ਕੁਛ ਹੈ। ਓਨਾ ਚਿਰ ਤਾਂ ਚਿੰਤਾ ਦੀ ਉਹ ਗੱਲ ਹੈ ਵੀ ਭਾਈ ਚਿੰਤਾ ਨਾ ਕਰ। ਓਨਾ ਚਿਰ ਤਾਂ ਹੋਰ ਬਹੁਤ ਕੁਛ ਸਮਝਾਇਆ ਇਹਨੂੰ। ਮੰਨਣ ਤੋਂ ਪਹਿਲਾਂ ਪਹਿਲਾਂ ਇਹਨੂੰ ਬਹੁਤ ਕੁਝ ਸਮਝਾ ਕੇ ਤਾਂ ਮੰਨਣਾ ਇਹਨੇ। ਸੁਆਹ ਦੀ ਢੇਰੀ ਐ, ਮੈਂ ਥੋੜੀ ਮੰਨ ਲੈਣਾ। ਸਾਰਾ ਨਕਸ਼ਾ ਦਿਖਾਏ ਤੋਂ ਬਾਅਦ ਇਹ ਮੰਨੂਗਾ। ਤੋ ਜਾਏ ਜੋਤ ਉਜਾਗਰ,
ਤਬ ਜਾਏ ਜੋਤ ਉਜਾਰੂ ਲਹੈ।
ਤਾਂ ਜਾ ਕੇ ਜੋਤ ਦਾ ਚਾਨਣ ਇਹਨੂੰ ਨਜ਼ਰ ਆਉਂਦਾ, ਨਜ਼ਰ ਆਉਂਦਾ ਜੋ ਚਾਨਣ ਇਹਦੇ ਅੰਦਰ, ਅੰਦਰਲਾ ਚਾਨਣ ਤੇ ਜਦ ਧਿਆਨ ਜਾਂਦਾ ਤਾਂ ਜਿਹੜਾ ਘਟ ਘਟ ਨਿਵਸੈ ਸੋਈ, ਉਹ ਜਿਹੜਾ ਘਟ ਵਾਲੀ ਗੱਲ ਚੱਲੀ ਹੈ, ਇੱਥੇ ਆ ਕੇ ਜੋਤ ਦੀ ਸਮਝ ਆਉਂਦੀ। ਜਿਹਨੂੰ ਕਹਾ ਘਟ ਫੂਟੇ ਘਟ ਫੂਟੇ ਘਟ ਕਬੂ ਨਾ ਹੋਈ, ਉਹ ਜਿਹੜੀ ਜੋਤ ਘਟ ਨਹੀਂ ਨਾ ਹੁੰਦੀ, ਉਹ ਜਾ ਕੇ ਯਾਰ ਜੋਤ ਦਾ ਹੁਣ ਪਤਾ ਲੱਗਦਾ।
ਤਬ ਜਾਏ ਜੋਤ ਉਜਾਰੂ ਲਹੈ।
ਹਜ਼ਾਰੋਂ ਚਾਨਣ, ਉਜਾਰਾ ਚਾਨਣ ਨੂੰ ਕਹਿੰਦੇ, ਤਾਂ ਜਾ ਕੇ ਅਕਲ ਦਾ ਚਾਨਣ ਇਹਦੇ ਪਕੜ ਚ ਆਉਂਦਾ ਵੀ ਅਕਲ ਦਾ ਚਾਨਣ ਹੁੰਦਾ ਕੀ ਹੈ।
ਲਹੈ ਲਹੈ
ਜਦ ਆਪਣੇ ਅਕਲ ਦਾ ਚਾਨਣ ਹੁੰਦਾ ਆਪਣੇ ਅੰਦਰ, ਫੇਰ ਇਹਨੂੰ ਚਾਨਣ ਦਾ ਪਤਾ ਲੱਗਦਾ। ਅੰਦਰਲੇ ਚਾਨਣ ਨੂੰ ਜਦ ਦੇਖਦਾ ਨਾ, ਆਪਣੇ ਅੰਦਰਲੇ ਚਾਨਣ ਨੂੰ, ਤਾਂ ਸਮਝ ਆਉਂਦੀ। ਚਾਨਣ ਤਾਂ ਇਹਦੇ ਅੰਦਰ ਹੀ ਹੋ ਰਿਹਾ, ਬਾਹਰੋਂ ਨਹੀਂ ਚਾਨਣ ਦੀਂਹਦਾ, ਅੰਦਰੇ ਦੇਖਣਾ ਚਾਨਣ। ਰੋਜ਼ ਅੰਦਰ ਚਾਨਣ ਵਧੇ ਰਿਹਾ, ਉਹੀ ਤਾਂ ਤੂੰ ਹੈ ਜਿਹੜਾ ਵਧ ਰਿਹਾ ਚਾਨਣ, ਹੋਰ ਕਦੀ ਕੀ ਹੈ। ਉਹੀ ਹੈ ਬ੍ਰਹਮ ਗਿਆਨੀ ਕੇ ਮਨ ਪ੍ਰਗਾਸ, ਜੈਸੇ ਧਰ ਉੱਪਰ ਬਸ ਵਧੀ ਜਾਣਾ, ਰੋਜ਼ ਵਧਣਾ।
ਆਕਾਸ਼ ਹੈ।
ਤਬ ਜਾਏ ਜੋਤ,
ਹਜ਼ਾਰੋਂ
ਉਜਾਰੂ ਲਹੈ।
ਫਿਰ ਸਾਰਾ ਸੰਸਾਰ ਦੀ ਰਚਨਾ ਤਾਂ ਸਭ ਪੋਟਲੀ ਹੋ ਗਈ, ਤੇ ਸਾਰੀ ਮਾਇਆ ਹੀ ਸੁਆਹ ਦੀ ਢੇਰੀ ਹੋ ਗਈ, ਜੋਤ ਰਹਿ ਗਈ ਨਾ ਬਾਕੀ। ਉਹ ਹੈ ਸੁੰਨ, ਉਹ ਹੈ, ਉਹ ਸੀ ਉਦੋਂ ਸੁੰਨ ਸਮਾਧ ਲਗਾਏਦਾ, ਜਦ ਰਚਨਾ ਨਹੀਂ ਸੀ ਉਹ ਚੀਜ਼ ਹੈ ਸੁੰਨ ਸਮਾਧ ਲਗਾਏਦਾ।
ਲਗਾਏ ਲਗਾਏ
ਤਰਨ ਨ ਗਗਨ ਨ ਹੁਕਮ ਅਪਾਰਾ, ਪੌਣ ਨ ਪਾਣੀ ਚੰਦਨ ਸੂਰਜ, ਸੁੰਨ ਸਮਾਧ ਉਹ ਸੀ ਉਹ ਜੋਤ।
ਲਗਾਏ।
ਉਹ ਹੁਣ ਆਈ ਹੋਈ ਹੈ ਸਰੀਰਾਂ 'ਚ। ਜਿੰਨਾ ਚਿਰ ਸਰੀਰਾਂ ਨੂੰ ਤੁਸੀਂ ਨਹੀਂ ਸਮਝਦੇ ਵੀ ਇਹ ਮਿੱਟੀ ਦੀ ਢੇਰੀ ਹੈ ਸੁਆਹ ਦੀ, ਓਨਾ ਚਿਰ ਜੋਤ ਦਾ ਖਿਆਲ ਨਹੀਂ ਆ ਸਕਦਾ।
ਜੋਤ ਇਹ ਸੀ, ਜੋਤ ਤੋਂ ਹੀ ਵਧੰਤਰ ਹੋਇਆ। ਮੱਖਣ ਤੋਂ ਹੀ ਦੁੱਧ ਬਣਾਇਆ ਸੀ ਪਾਣੀ ਰਲਾ ਕੇ। ਇਹ ਜੋ ਮੱਖਣ ਕੱਢ ਕੇ ਲੱਸੀ ਸੰਸਾਰ ਨੂੰ ਬੁਲਾ ਦੇਣੀ ਹੈ, ਜੋਤ ਫਿਰ ਮੱਖਣ ਘਰ ਨੂੰ ਲੈ ਜਾਣਾ। ਜਿਹੜਾ ਮੱਖਣ ਪਾਇਆ ਸੀ ਇਹ ਜੋ ਉਹੀ ਘਰ ਨੂੰ ਲੈ ਕੇ ਜਾਣਾ, ਉਹੀ ਕੱਢੇ, ਉਹੀ ਕਰਨਾ ਜੋ ਪਾਇਆ ਸੀ। ਜੋ ਭਾਂਡੇ 'ਚ ਵਸਤ ਪਾਈ ਸੀ ਉਹੀ ਨਿਕਲਣੀ ਹੈ।
ਸੋਈ ਨਿਕਲਿਆ ਬਾਹਰ,
ਜੋ ਵਸਤ ਪਾਏ ਭਾਂਡੇ ਸੋ ਨਿਕਲੇ, ਕਿਆ ਕੋਈ ਕਰੇ ਵਿਚਾਰਾ।
ਸੋਈ ਨਿਕਲਿਆ ਬਾਹਰ।